ਜਿੱਥੇ ਸਰਕਾਰ ਸਿੱਖਿਆ ਨੂੰ ਉਤਸ਼ਾਹਤ ਕਰਨ ਦੇ ਵਿੱਚ ਲਗਾਤਾਰ ਕਦਮ ਉਠਾ ਰਹੀ ਹੈ, ਤਾਂ ਉੱਥੇ ਹੀ ਕੁਝ ਅਜਿਹੀਆਂ ਸੰਸਥਾਵਾਂ ਵੀ ਨੇ ਜੋ ਗਰੀਬ ਤੇ ਜ਼ਰੂਰਤਮੰਦ ਬੱਚਿਆਂ ਦੀ ਸਿੱਖਿਆ ਦੇ ਲਈ ਜ਼ਮੀਨੀ ਪੱਧਰ ਤੇ ਕੰਮ ਕਰ ਰਹੀਆਂ ਨੇ। ਬਰਨਾਲਾ ਦੀ ਇੱਕ ਅਜਿਹੀ ਹੀ ਸੰਸਥਾ ਸ਼ਹੀਦ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਹੈ, ਜੋ ਕਿ ਦੋ ਅਜਿਹੇ ਸਿੱਖਿਆ ਸੈਂਟਰ ਚਲਾ ਰਹੀ ਹੈ ਜਿੱਥੇ ਜ਼ਰੂਰਤਮੰਦ ਬੱਚਿਆਂ ਨੂੰ ਮੁਫਤ ਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਸੁਸਾਇਟੀ ਵੱਲੋਂ ਬੱਚਿਆਂ ਨੂੰ ਉਹਨਾਂ ਦੀ ਸਿੱਖਿਆ ਦੇ ਲਈ ਕਾਪੀਆਂ, ਕਿਤਾਬਾਂ ਤੇ ਹੋਰ ਜ਼ਰੂਰੀ ਚੀਜ਼ਾਂ ਵੀ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਮੈਂਬਰਾਂ ਨੇ ਦੱਸਿਆ ਹੈ ਕਿ ਇਸ ਦੀ ਸ਼ੁਰੂਆਤ ਬੱਚਿਆਂ ਨੂੰ ਪੁਰਾਣੀਆਂ ਕਿਤਾਬਾਂ ਦੇਣ ਤੋਂ ਹੋਈ ਸੀ, ਲੇਕਿਨ ਹੌਲੀ-ਹੌਲੀ ਉਹਨਾਂ ਨੇ ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਨ ਦੇ ਲਈ ਤੇ ਉਹਨਾਂ ਦੇ ਮਾਤਾ-ਪਿਤਾ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਪ੍ਰੇਰਿਤ ਕੀਤਾ ਤੇ ਇਸ ਦੇ ਲਈ ਉਹਨਾਂ ਬੱਚਿਆਂ ਦੀ ਪੜ੍ਹਾਈ ਲਈ ਫੀਸ ਵੀ ਖੁਦ ਭਰੀ ਤੇ ਉਹਨਾਂ ਨੂੰ ਸਕੂਲਾਂ ਵਿੱਚ ਦਾਖਲਾ ਦਿਵਾਇਆ।
ਸ਼ੁਰੂ ਕੀਤੀ ਸੀ ਅਸੀਂ ਬੁੱਕਸ ਐਕਸਚੇਂਜ ਤੋਂ, ਜੋ ਪੁਰਾਣੀਆਂ ਕਿਤਾਬਾਂ ਬੱਚਿਆਂ ਦੀਆਂ ਫਾਲਤੂ ਹੋ ਜਾਂਦੀਆਂ ਨੇ, ਅਗਲੇ ਸਾਲ ਦੀਆਂ ਕਿਤਾਬਾਂ ਬੱਚੇ ਨੇ ਲੈਣੀਆਂ ਹੁੰਦੀਆਂ ਨੇ, ਉੱਥੋਂ ਅਸੀਂ ਸ਼ੁਰੂ ਕੀਤਾ। ਪਹਿਲਾਂ ਉਹ ਪ੍ਰੋਜੈਕਟ ਸਾਡਾ ਬਹੁਤ ਕਾਮਯਾਬ ਹੋਇਆ। Then ਸਾਨੂੰ ਲੱਗਿਆ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚੇ ਨੇ ਜਿਹੜੇ ਸਕੂਲਾਂ 'ਚ ਨਹੀਂ ਜਾਂਦੇ, ਜਿਹੜੇ ਨਹੀਂ ਪੜ੍ਹ ਪਾਉਂਦੇ, ਜਾਂ ਜਿਨ੍ਹਾਂ ਨੂੰ ਪੇਰੈਂਟਸ ਮੋਟੀਵੇਟ ਨਹੀਂ ਹੈਗੇ ਬੱਚਿਆਂ ਨੂੰ ਪੜ੍ਹਾਉਣ ਲਈ, ਜਾਂ ਬੱਚੇ ਅਵੇਅਰ ਨਹੀਂ ਹੈਗੇ। ਅਸੀਂ ਸਲਮ ਏਰੀਆਜ਼ ਦੇ ਵਿੱਚ ਜਾ ਕੇ ਡੋਰ ਟੂ ਡੋਰ ਜਾ ਜਾ ਕੇ ਸਾਡੀ ਟੀਮ ਨੇ ਉਹ ਬੱਚਿਆਂ ਨੂੰ ਮੋਟੀਵੇਟ ਕਰਕੇ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਕਰਾਉਣੀਆਂ ਸ਼ੁਰੂ ਕੀਤੀਆਂ। ਕਿਸੇ ਦੇ ਬੱਚੇ ਦੇ ਪੇਰੈਂਟਸ ਤਿਆਰ ਨਹੀਂ, ਕੋਈ ਬੱਚਾ ਤਿਆਰ ਨਹੀਂ, ਜਾਂ ਕਿਸੇ ਨੂੰ ਸਕੂਲ ਵਾਲੇ ਕੋਈ ਕਿਸੇ ਕੋਲ ਡਾਕੂਮੈਂਟ ਪੂਰੇ ਨਹੀਂ ਹੈਗੇ, ਕਿਸੇ ਕੋਲ ਆਧਾਰ ਕਾਰਡ ਨਹੀਂ, ਕਿਸੇ ਕੋਲ ਕੁਛ, ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ। ਅਸੀਂ ਉਹ ਬੱਚਿਆਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਸ਼ੁਰੂ ਕੀਤੀਆਂ। ਫਿਰ ਵੀ ਬਹੁਤ ਸਾਰੇ ਬੱਚੇ ਇਹੋ ਜਿਹੇ ਰਹਿ ਜਾਂਦੇ ਸੀ ਜਿਹੜੇ ਸਕੂਲਾਂ 'ਚ ਨਹੀਂ ਜਾ ਪਾਉਂਦੇ ਸੀ। ਕੁਛ ਜਿਹੜੇ ਸਲਮ ਏਰੀਆਜ਼ ਦੇ ਵਿੱਚ ਦਿਹਾੜੀਆਂ ਧੂੜੀਆਂ ਦਾ ਲਾਲਚ ਹੁੰਦਾ, ਕੋਈ ਬੱਚੇ ਕੰਮਾਂ ਕਾਰਾਂ 'ਤੇ ਚਲੇ ਜਾਂਦੇ ਨੇ, ਪੇਰੈਂਟਸ ਨਾਲ ਚਲੇ ਜਾਂਦੇ ਨੇ, ਉਹ ਅਵੇਅਰ ਹੀ ਨਹੀਂ ਹੈਗੇ ਪੜ੍ਹਾਈ ਨੂੰ ਲੈ ਕੇ। ਅਸੀਂ ਆਪ ਪਹਿਲਾਂ ਆਪਦੇ ਲੈਵਲ 'ਤੇ ਅਵੇਅਰ ਕੀਤਾ ਉਹਨਾਂ ਨੂੰ, ਫਿਰ ਬਹੁਤ ਸਾਰੇ ਬੱਚਿਆਂ ਦੀਆਂ ਸਕੂਲਾਂ 'ਚ ਐਡਮਿਸ਼ਨਾਂ ਕਰਾਈਆਂ। Then ਫਿਰ ਜਦੋਂ ਐਡਮਿਸ਼ਨਾਂ ਕਰਾਈਆਂ, ਉਹ ਬੱਚਿਆਂ ਦਾ ਗੈਪ ਸੀਗਾ ਸਕੂਲ ਵਾਲਿਆਂ ਨਾਲੋਂ, ਜਿਹੜੇ ਬੱਚੇ ਮਤਲਬ ਆਲਰੇਡੀ ਸਕੂਲ 'ਚ ਪੜ੍ਹ ਰਹੇ ਨੇ। ਮੰਨ ਲਓ ਆਪਾਂ ਬੱਚੇ ਦੀ ਫਸਟ ਕਲਾਸ 'ਚ ਐਡਮਿਸ਼ਨ ਕਰਾਤੀ, ਜਿਹੜੇ ਪਹਿਲਾਂ ਬੱਚੇ ਪੜ੍ਹ ਰਹੇ ਨੇ, ਹੁਣ ਜਿਹੜਾ ਆਪਾਂ ਅੱਜ ਨਵਾਂ ਫਰੈਸ਼ਰ ਉੱਥੇ ਉਸ ਕਲਾਸ 'ਚ ਜਾ ਕੇ ਬਿਠਾਤਾ, ਉਹਨਾਂ ਨੂੰ ਨਾਲ ਮਿਲਾਉਣ ਲਈ ਸਾਨੂੰ ਪ੍ਰੋਬਲਮ ਆਈ ਵੀ ਇਹਨਾਂ ਨੂੰ ਉਹਨਾਂ ਦੇ ਨਾਲ ਕਿਵੇਂ ਰਲਾਇਆ ਜਾਵੇ। ਫਿਰ ਸਾਨੂੰ ਕੰਸੈਪਟ ਇੱਕ ਦਿਮਾਗ 'ਚ ਆਇਆ ਵੀ ਆਪਾਂ ਆਪਦੇ ਲੈਵਲ ਦੇ ਉੱਤੇ ਇੱਕ ਅਲੱਗ ਤੋਂ ਐਕਸਟਰਾ ਕਲਾਸਿਸ ਸ਼ੁਰੂ ਕਰੀਏ ਬੱਚਿਆਂ ਦੀਆਂ, ਜਿਹਦੇ ਨਾਲ ਆਪਾਂ ਉਹਨਾਂ ਦਾ ਸਿਲੇਬਸ ਮੈਚ ਕਰੀਏ। ਫਿਰ ਅਸੀਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਲਾਸ ਚੱਲ ਰਹੀ ਹੈ, ਉਹ ਬੱਚਿਆਂ ਨੂੰ ਇੱਥੇ ਬੁਲਾਉਣਾ ਸ਼ੁਰੂ ਕੀਤਾ। ਉਹਦੇ ਲਈ ਸਾਨੂੰ ਮਤਲਬ ਆਪਾਂ ਘਰਾਂ 'ਚ ਜੇ ਗਏ ਤਾਂ ਸਾਨੂੰ ਇਸ ਤਰ੍ਹਾਂ ਦੇ ਬੱਚੇ, ਜਿਵੇਂ ਆਹ ਗੁੜੀਆ ਖੜ੍ਹੀ ਹੈ ਤੁਹਾਨੂੰ ਹੈ ਨਾ, ਇਹ ਗ੍ਰੈਜੂਏਸ਼ਨ ਕਰ ਲਈ ਇਹਨੇ, ਇਸ ਤਰ੍ਹਾਂ ਸਾਨੂੰ ਬੱਚੇ ਮਿਲ ਗਏ ਜਿਹੜੇ ਮਤਲਬ free ਆਫ ਕੋਸਟ, ਮਤਲਬ ਪੂਰੇ ਜਜ਼ਬੇ ਦੇ ਨਾਲ ਉਹ ਬੱਚਿਆਂ ਨੂੰ ਪੜ੍ਹਾਉਣ ਲਈ ਵੀ ਤਿਆਰ ਹੋ ਗਏ। ਜਿਵੇਂ ਇੱਥੇ ਸਾਨੂੰ ਇਹ ਮਿਲ ਗਈ ਗੁੜੀਆ, ਹੰਡਿਆਏ ਇੱਕ ਸਿਮਰਨ, ਉਹ ਵੀ ਇੱਕ ਸਲਮ ਏਰੀਆ ਹੈ, ਉੱਥੇ ਸਾਨੂੰ ਉਹ ਕੁੜੀ ਮਿਲ ਗਈ, ਉਹਨੇ ਵੀ ਬਹੁਤ help ਕੀਤੀ ਹੈ। ਮਤਲਬ ਇਹ ਬੱਚੇ ਬਹੁਤ ਮਿਹਨਤ ਕਰ ਰਹੇ ਨੇ। ਉਹ ਬੱਚਿਆਂ ਦਾ ਅਸੀਂ ਸਿਲੇਬਸ ਨਾਲ ਰਲਾਉਣ ਲਈ ਇਹ ਕਲਾਸ ਸ਼ੁਰੂ ਕੀਤੀ। ਉਦੋਂ ਬਾਅਦ ਇਹਦੇ 'ਚ ਵੀ ਰਿਜ਼ਲਟ ਇੰਨੇ ਕੁ ਵਧੀਆ ਆਉਣੇ ਸ਼ੁਰੂ ਹੋਏ ਵੀ ਬੱਚੇ ਹੋਰ ਜਿਹੜੇ ਬੱਚੇ ਆਲਰੇਡੀ ਸਕੂਲਾਂ 'ਚ ਪੜ੍ਹਦੇ ਸੀ, ਉਹ ਵੀ ਨਾਲ ਐਡ ਹੋਣੇ ਸ਼ੁਰੂ ਹੋ ਗਏ। ਮਤਲਬ ਜੋ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਹੋਮਵਰਕ ਵਗੈਰਾ ਮਿਲਦਾ ਹੈ, ਕਈ ਵਾਰੀ ਕੀ ਹੁੰਦਾ, ਬੱਚਾ ਨਾ ਸਕੂਲ ਡਰੋਪ ਸਿਰਫ ਇਸ ਕਰਕੇ ਕਰ ਦਿੰਦਾ ਹੈ ਵੀ ਉਹਨੇ ਹੋਮਵਰਕ ਨਹੀਂ ਕੀਤਾ ਹੁੰਦਾ। ਇਹ ਕਲਾਸ ਦੇ ਜ਼ਰੀਏ ਬੱਚਾ ਜਿਹੜਾ ਕੱਲ੍ਹ ਦਾ ਕੰਮ ਹੈ ਉਹ ਸਕੂਲ 'ਚ ਕਰਕੇ ਜਾਂਦਾ ਹੈ। ਉਹਨੂੰ ਕੋਈ ਲਰਨ ਕਰਨ ਲਈ ਕੋਈ ਚੀਜ਼ ਮਿਲੀ ਹੈ, ਕੋਈ ਰਿਟਨ ਵਰਕ ਮਿਲਿਆ, ਉਹ ਕਰ ਜਾਂਦਾ ਬੈਠ ਕੇ ਉਹ, ਤਾਂ ਅਗਲੇ ਦਿਨ ਸਕੂਲ ਜਜ਼ਬੇ ਨਾਲ ਚਲਾ ਜਾਂਦਾ। ਨਹੀਂ ਉਹ ਬੱਚਾ ਸਕੂਲ ਡਰੋਪ ਕਰਨ ਦਾ ਬਹਾਨਾ ਭਾਲਦਾ ਸੀ, ਸਵੇਰ ਨੂੰ ਉੱਠ ਕੇ ਉਹਦਾ ਢਿੱਡ ਦੁਖਦਾ ਹੁੰਦਾ ਸੀਗਾ ਵੀ ਮੇਰੇ ਕੋਲ ਕੰਮ ਨਹੀਂ ਕੀਤਾ ਹੋਣਾ ਸੀਗਾ। ਉਰੇ ਉਹ ਬੱਚੇ ਆਪਦੇ ਜਿਹੜੇ ਇਸ ਏਰੀਏ ਦੇ ਬੱਚੇ ਨੇ, ਉਹ ਕੰਮ ਕਰਕੇ ਸਕੂਲ 'ਚ ਸਵੇਰੇ ਚਲੇ ਜਾਂਦੇ ਨੇ।
ਜੀ ਵੈਸੇ ਤੇ ਜਿਹੜੇ ਬੱਚੇ ਗਰੀਬ ਬੱਚੇ ਹੁੰਦੇ ਨੇ, ਜਿਹੜੇ ਮਾਪੇ ਹੁੰਦੇ ਨੇ, ਕਈ ਬੱਚਿਆਂ ਨੂੰ ਸਕੂਲ 'ਚ ਨਹੀਂ ਲਾ ਸਕਦੇ, ਉਹ ਬੱਚਿਆਂ ਨੂੰ ਅਸੀਂ ਇਕੱਠੇ ਕਰਕੇ ਇੱਥੇ ਇੱਕ free tuition ਦਿੰਦੇ ਹਾਂ, ਮਤਲਬ ਵੀ free ਪੜ੍ਹਾਉਂਦੇ ਹਾਂ, free ਪੜ੍ਹਦੇ ਨੇ। ਪੜ੍ਹਾਉਣ ਵਾਲਾ ਬੱਚਾ ਵੀ free ਪੜ੍ਹਾਉਂਦਾ ਜੀ ਅਤੇ ਪੜ੍ਹਨ ਵਾਲੇ ਬੱਚੇ ਵੀ ਆ ਕੇ free ਪੜ੍ਹਦੇ ਨੇ ਜੀ, ਕਿਉਂਕਿ ਪੜ੍ਹਾਈ ਦੀ ਬਹੁਤ ਜ਼ਰੂਰੀ ਹੈ ਜੀ। ਅੱਜ ਦੇ ਸਮਾਜ ਦੇ ਵਿੱਚ ਪੜ੍ਹਾਈ ਤੋਂ ਬਿਨਾਂ ਕੁਛ ਨਹੀਂ ਹੈ ਜੀ। ਕਿਤੇ ਵੀ ਆਪਾਂ ਜਾਂਦੇ ਹਾਂ ਤਾਂ ਆਪਾਂ ਨੂੰ ਪੜ੍ਹਾਈ ਦੀ ਲੋੜ ਰਹਿੰਦੀ ਹੈ। ਦੇਖੋ, ਆਪਾਂ ਇਹ ਅਸੀਂ ਜਿਹੜੇ ਬੱਚੇ ਨੇ ਇਹਨਾਂ ਦੀ ਮਤਲਬ ਇਹਨਾਂ ਨੂੰ ਕੁਛ ਨਹੀਂ ਆਉਂਦਾ, ਲੇਕਿਨ ਅਸੀਂ ਇਹਨਾਂ ਦੀ ਬੇਸਿਕ ਨੀਡ ਹੈ ਜਿਹੜੀ ਉਹ ਪੂਰੀ ਕਰਦੇ ਹਾਂ ਵੀ ਇਹਨਾਂ ਨੂੰ ਆਪ ਦਾ ਨਾਮ ਲਿਖਣਾ ਆ ਜੇ ਅਤੇ ਮਾੜਾ ਮੋਟਾ ਪੜ੍ਹਨਾ ਆ ਜੇ, ਵੀ ਕਿਤੇ ਜਾਣਾ ਤਾਂ ਬੱਸ 'ਤੇ ਲਿਖਿਆ ਪੜ੍ਹ ਸਕੇ ਬੱਚਾ, ਠੀਕ ਹੈ ਨਾ, ਕਿਤੇ ਇੱਧਰ ਉੱਧਰ ਨਾ ਹੋਵੇ। ਇਹਨਾਂ ਨੂੰ ਆਪਦਾ ਮੋਬਾਇਲ ਨੰਬਰ ਯਾਦ ਹੋ ਜੇ, ਆਪਣੇ ਘਰਦਿਆਂ ਦਾ ਨੰਬਰ ਯਾਦ ਹੋ ਜੇ, ਆਪਣਾ ਐਡਰੈਸ ਯਾਦ ਹੋਵੇ, ਕਿ ਇਹਨਾਂ ਨੂੰ ਬੇਸਿਕ ਮਤਲਬ ਨੌਲੇਜ ਤਾਂ ਹੋ ਜੇ ਨਾ। ਅਸੀਂ ਜਦੋਂ ਦੇਖਦੇ ਹਾਂ, ਬੱਚਿਆਂ ਨੂੰ ਦੇਖਦੇ ਹਾਂ ਤਾਂ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ, ਬੱਚਿਆਂ ਨੂੰ ਐਂ ਜਮ੍ਹਾਂ ਨੌਲੇਜ ਨਹੀਂ ਹੁੰਦੀ। ਤਾਂ ਸਾਡੇ ਦਿਮਾਗ ਦੇ ਵਿੱਚ ਇਹ ਹੈ ਵੀ ਇਹਨਾਂ ਨੂੰ ਬੇਸਿਕ ਚੀਜ਼ਾਂ ਦੀ ਨੌਲੇਜ ਤਾਂ ਹੋਵੇ।
ਸੰਸਥਾ ਦੇ ਵਿੱਚ ਪੜ੍ਹਾਉਣ ਵਾਲੀ ਤਨੂ ਨੇ ਦੱਸਿਆ ਹੈ ਕਿ ਸੰਸਥਾ ਨੇ ਉਸ ਦੀ ਪੜ੍ਹਾਈ ਵਿੱਚ ਮਦਦ ਕੀਤੀ ਸੀ, ਜਿਸ ਕਾਰਨ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਅਧਿਆਪਕ ਹੈ। ਜਦੋਂ ਇਸ ਸੰਸਥਾ ਨੇ ਇਹ ਸੈਂਟਰ ਸ਼ੁਰੂ ਕੀਤਾ ਤਾਂ ਉਹ ਵੀ ਇਹਨਾਂ ਦੇ ਨਾਲ ਜੁੜੀ ਤੇ ਉਸ ਦਾ ਕਹਿਣਾ ਹੈ ਕਿ ਉਹ ਇੱਥੇ ਬੱਚਿਆਂ ਨੂੰ ਮੁਫਤ ਦੇ ਵਿੱਚ ਪੜ੍ਹਾਉਂਦੀ ਹੈ ਤਾਂ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਕਠਿਨਾਈਆਂ ਦਾ ਸਾਹਮਣਾ ਨਾ ਕਰਨਾ ਪਵੇ ਜੋ ਉਸਨੇ ਆਪਣੀ ਪੜ੍ਹਾਈ ਦੌਰਾਨ ਝੱਲੀਆਂ ਸੀ।
ਸਰ, ਐਕਚੁਅਲੀ ਨਾ ਜਦੋਂ ਮੈਂ BCom ਦੇ ਫਸਟ ਈਅਰ 'ਚ ਸੀਗੀ ਨਾ, ਉਦੋਂ ਇਹ ਸਰ ਆਏ ਸੀਗੇ ਮੇਰੇ ਘਰ। ਫਿਰ ਇਹਨਾਂ ਨੇ ਦੱਸਿਆ ਕਿ ਬੱਚਿਆਂ ਨੂੰ ਐਂ tuition ਪੜ੍ਹਾਉਣ 'ਤੇ ਦਿੱਕਤ ਹੁੰਦੀ ਆ ਅਤੇ ਜੇ ਤੁਸੀਂ ਟਾਈਮ free ਹੈਗਾ ਤਾਂ ਤੁਸੀਂ ਪੜ੍ਹਾ ਸਕਦੇ ਹੋ, ਤਾਂ ਤੁਸੀਂ ਇਹਨਾਂ ਬੱਚਿਆਂ ਨੂੰ free ਪੜ੍ਹਾ ਸਕਦੇ ਹੋ। ਫਿਰ ਮੈਨੂੰ ਵੀ ਐਂ ਸੀਗਾ ਕਿ ਮੇਰੇ ਕੋਲ ਬਹੁਤ ਟਾਈਮ ਹੁੰਦਾ ਗਾ ਉਸ ਟਾਈਮ ਲਈ, ਤਾਂ ਕਰਕੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਤਿਆਰ ਹੋ ਗਈ। ਫਿਰ ਐਂ ਕਰਕੇ ਹੌਲੀ ਹੌਲੀ ਟਾਈਮ ਲੰਘਦਾ ਗਿਆ, ਮੇਰਾ ਫਸਟ ਈਅਰ ਤੋਂ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਅਤੇ ਇਹ ਬੱਚਿਆਂ ਨੂੰ ਪੜ੍ਹਾ ਕੇ ਮੈਂ ਵੀ ਬਹੁਤ ਕੁਛ ਸਿੱਖਿਆ। ਅਤੇ ਮੈਨੂੰ ਐਂ ਲੱਗਦਾ ਸੀ ਨਾ ਕਿ ਜਦੋਂ ਮੈਨੂੰ tuition ਪੜ੍ਹਨਾ ਹੁੰਦਾ ਸੀ, ਮੈਨੂੰ ਬਹੁਤ ਔਖਾ ਹੋਇਆ, ਤਾਂ ਇਹ ਬੱਚਿਆਂ ਨੂੰ ਔਖਾ ਨਾ ਫੀਲ ਹੋਵੇ, ਤਾਂ ਕਰਕੇ ਮੈਂ free tuition ਪੜ੍ਹਾਉਂਦੀ ਆ ਰਹੀ ਹਾਂ। ਅਤੇ ਅੱਗੇ ਵੀ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਪੈਸੇ ਲੈ ਕੇ ਪੜ੍ਹਾਵਾਂ, ਤਾਂ ਕਰਕੇ ਮੈਂ ਹਾਲੇ ਵੀ free tuition ਪੜ੍ਹਾ ਰਹੀ ਹਾਂ।
बहुत बढ़िया लगता है पढ़ाना। पहले सर जी आए थे, हमको मिले थे, बोले कि बच्चों को पढ़ाना है, अगर लड़की आपकी पढ़ा सकती है तो पढ़ा ले। तो हमने कहा ठीक है जी, पढ़ा लेंगे, कोई बात नहीं। तो हमने टाइम बिल्कुल इनका free रखा है कि बच्चों को बिल्कुल पढ़ाओ, कोई दिक्कत ना आए, मैं घर का काम सारा हम लोग कर लेंगे।
ਬੱਚੇ ਸਮਾਜ ਦਾ ਭਵਿੱਖ ਹੁੰਦੇ ਨੇ ਤੇ ਸਮਾਜ ਦੇ ਭਵਿੱਖ ਨੂੰ ਆਕਾਰ ਦੇਣ ਦੇ ਵਿੱਚ ਉਹਨਾਂ ਦਾ ਸਿੱਖਿਅਤ ਹੋਣਾ ਬਹੁਤ ਜ਼ਰੂਰੀ ਹੈ ਤੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਲਈ ਸੰਗਠਨ ਦੁਆਰਾ ਕੀਤੇ ਜਾ ਰਹੇ ਯਤਨਾਂ ਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਅਜਿਹੇ ਯਤਨਾਂ ਨੂੰ ਹੋਰ ਉਤਸ਼ਾਹ ਮਿਲੇ। Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।